ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਪੰਜਾਬ ਦੇ ਇੱਕ ਐਸੇ ਰਾਮ ਮੰਦਿਰ ਦੇ ਵਿੱਚ ਜਿੱਥੇ ਕਿ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਦੁਸਹਿਰੇ ਵਾਲੇ ਦਿਨ ਰਾਵਣ ਨੂੰ ਜਲਾਇਆ ਜਾਂਦਾ ਹੈ ਤੇ ਦੂਜੇ ਪਾਸੇ ਇਸ ਜਗ੍ਹਾ ਦੇ ਉੱਤੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਇਸ ਜਗ੍ਹਾ ਤੇ ਲੋਕਾਂ ਦੀ ਬਹੁਤ ਆਸਥਾ ਹੈ। ਰਾਵਣ ਨੂੰ ਦਾਨਵ ਨਹੀਂ, ਪਹਿਰੇਦਾਰ ਮੰਨਿਆ ਜਾਂਦਾ ਹੈ ਇਸ ਪਿੰਡ ਦਾ। ਇਸ ਜਗ੍ਹਾ ਤੇ ਆਸਥਾ ਇੰਨੀ ਹੈ ਕਿ ਲੋਕ ਦੂਰੋਂ ਦੂਰੋਂ ਮੱਥਾ ਟੇਕਣ ਲਈ ਆਉਂਦੇ ਨੇ। ਲੰਕਾਪਤੀ ਰਾਵਣ ਦੀ ਮੂਰਤੀ ਦੀ ਉਚਾਈ ਲਗਭਗ ਪੱਚੀ ਫੁੱਟ ਹੈ।
ਇੱਥੇ ਸਵੇਰੇ ਤੁਸੀਂ ਜਦੋਂ ਦੁਸਹਿਰਾ ਆਂਦਾ, ਸਵੇਰੇ ਚਾਰ ਵਜੇ ਤੋਂ ਲਾਈਨ ਦਸ਼ਾਨੰਦ ਦੇ ਉੱਥੇ ਚਰਨਾਂ 'ਚ ਲੋਕ ਆ ਕੇ ਜੌਂ ਚੜਾਉਂਦੇ ਨੇ, ਮੱਥਾ ਟੇਕਦੇ ਨੇ ਤੇ ਇਹ ਪੂਰਾ ਦੁਸਹਿਰੇ 'ਚ ਇੰਨਾ ਇਹ ਮੇਲਾ ਭਰਦਾ ਹੈ कि ये भी एक बड़े ज्ञाता थे, वेदों के ज्ञाता थे भगवान शंकर बाबा के, तो इतने ये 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 इतने कहते पुजारी थे।
ਬਿਲਕੁਲ।
ਆਪ ਸਿਰਫ ਸ਼ਾਮ ਦੇ ਟਾਈਮ ਜਦੋਂ ਉਹਨਾਂ ਨੂੰ ਅਗਨੀ ਦਾ ਟਾਈਮ ਹੁੰਦਾ, ਅਗਨੀ ਦਾ ਦਿੱਤੀ ਜਾਂਦਾ, ਉਸ ਟਾਈਮ ਉਹਨਾਂ ਦੀ ਬਕਾਇਦਾ ਪੰਡਤ ਜੀ ਤੋਂ ਟਾਈਮ ਨਿਕਲਵਾ ਕੇ ਅਸੀਂ ਉੱਥੇ ਉਹਨਾਂ ਦੀ ਧੂਪ ਬੱਤੀ ਕਰਦੇ ਹਾਂ, ਉਹਨਾਂ ਦੇ ਪਰਿਕਰਮਾ ਲੈਂਦੇ ਹਾਂ।
ਹੂੰ। ਹੂੰ। ਜੀ।
जिस दिन उनको अग्नि देनी है शाम को मदिरा देते हैं।
ਜੀ।
ऐसे यहाँ के हम भी देते हैं, यहाँ के पब्लिक आके बहुत देती है, उनकी भी श्रद्धा है। तो जी आप नहीं है ਅਸੀਂ ਉਹ ਬੁਰਾਈ ਨੂੰ ਕਹਿੰਦੇ ਕਿ ਬੁਰਾਈ ਨਹੀਂ ਹੋਈ, ਬੁਰਾਈ ਖਤਮ ਕਰ ਦਿੱਤੀ ਅਸੀਂ ਇਹ ਕਰਤੀ, ਪਰ ਸਾਡੇ ਸਮਾਜ 'ਚ ਇੰਨੀ ਬੁਰਾਈ ਬੈਠ ਚੁੱਕੀ ਹੈ, ਇੰਨੀ ਤਾਂ ਉਹ ਰਾਵਣ ਨੇ ਨਹੀਂ ਇਸ ਤਰ੍ਹਾਂ ਦੀ ਹਰਕਤ ਹੋਈਆਂ ਹੋਣਗੀਆਂ, ਐਨ ਉਹਦਾ ਵੀ ਕੋਈ ਅਸੂਲ ਸੀਗਾ ਜ਼ਿੰਦਗੀ ਦਾ ਹੈ ਜੀ, ਯਾਨੀ ਕਿ ਅੱਜ ਕੱਲ੍ਹ ਸਾਡੇ ਸਮਾਜ 'ਚ ਇੰਨੀਆਂ ਹਰਕਤਾਂ ਹੋ ਰਹੀਆਂ।
ਹੂੰ। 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 ਜੀ। ਬਿਲ
ਇਸ ਦੁਸਹਿਰੇ ਵਾਲੇ ਦਿਨ ਹੀ ਰਾਤ ਨੂੰ ਕਿਸੇ ਥੋੜੇ ਸਵਾਰ ਕੇ ਟਰੈਕਟਰ ਨਾਲ ਰੱਸਾ ਬੰਨ੍ਹ ਕੇ ਇਹ ਮੂਰਤੀ ਨੂੰ ਗਿਰਾ ਡੈਮੇਜ ਕੀਤਾ ਗਿਆ, ਅੱਪਰ ਪੋਰਸ਼ਨ ਗੇਰਿਆ ਗਿਆ।
ਹੂੰ। ਅੱਛਾ। ਹਾਂ।
ਕਾਫੀ ਹਲਚਲ ਹੋਈ ਕਿਉਂਕਿ ਇਹ ਬੜੀ ਧਾਰਮਿਕ ਆਸਥਾ ਨੂੰ ਚੋਟ ਸੀ।
ਹੂੰ। ਸੋ ਦੁਬੇ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇੱਥੇ ਰਾਵਣ ਦੀ ਪੂਜਾ ਜਿਹੜੀ ਹੈ ਕਿਉਂ ਕੀਤੀ ਜਾਂਦੀ ਹੈ ਤੇ ਕਿੰਨੇ ਸਾਲ ਤੋਂ ਜਿਹੜੀ ਹੈ ਇਹ ਪ੍ਰਥਾ ਜਿਹੜੀ ਚੱਲਦੀ ਆ ਰਹੀ ਹੈ?
ये बेसिकली ये बेटे ये श्री राम मंदिर है, ये श्री भगवान राम जी का मंदिर है। ये अठारह सौ तैंतीस से बना हुआ है और उसके बाद जैसे यहाँ लीला भी की जाती है, तब से लीला हो रही है।
ਜੀ। ਹੂੰ। ਹੂੰ।
और ऐसे ही रावण जी जो बड़े वेदों के ज्ञाता थे भाई, जो हमने पढ़ा है, जो हम शिक्षा मिली है, ਉਹ ਬੜੇ ਵੇਦਾਂ ਦੇ ਗਿਆਤਾ ਸੀ ਤੇ ਉਹਨਾਂ ਦੀ ਇੱਥੇ ਪੂਜਾ ਇਸ ਲਈ ਕੀਤੀ ਜਾਂਦੀ ਹੈ।
ਹੂੰ। ਹੂੰ। ਜੀ। ਹੂੰ।
ਪਹਿਲਾਂ ਸ਼੍ਰੀ ਰਾਮਚੰਦਰ ਜੀ ਦੇ ਇੱਥੇ ਪੂਰੇ ਦੋ ਘੰਟੇ ਪੂਜਨ ਹੁੰਦਾ।
ਹੂੰ।
ਪੂਜਾ ਸਿਰਫ ਸ਼ਾਮ ਦੇ ਟਾਈਮ ਜਦੋਂ ਉਹਨਾਂ ਨੂੰ ਅਗਨੀ ਦਾ ਟਾਈਮ ਹੁੰਦਾ, ਅਗਨੀ ਦਾ ਦਿੱਤੀ ਜਾਂਦਾ, ਉਸ ਟਾਈਮ ਉਹਨਾਂ ਦੀ ਬਕਾਇਦਾ ਪੰਡਤ ਜੀ ਤੋਂ ਟਾਈਮ ਨਿਕਲਵਾ ਕੇ ਅਸੀਂ ਉੱਥੇ ਉਹਨਾਂ ਦੀ ਧੂਪ ਬੱਤੀ ਕਰਦੇ ਹਾਂ, ਉਹਨਾਂ ਦੇ ਪਰਿਕਰਮਾ ਲੈਂਦੇ ਹਾਂ।
ਹੂੰ। ਹੂੰ। ਜੀ। ਜੀ।
ਤੇ ਅਸੁਰ ਜਾਤੀ ਤੋਂ ਸੀਗੇ ਦਸ਼ਾਨੰਦ ਜੀ, ਉਹਨਾਂ ਦੇ ਖਾਣ ਪਾਨ ਜੋ ਸੀ ਅਸੀਂ ਉੱਥੇ ਥੋੜੀ ਮਦਰਾ ਵੀ ਉੱਥੇ ਉਹਨਾਂ ਨੂੰ ਚੜਾਉਂਦੇ ਹਾਂ ਜੀ।
ਹੂੰ। ਜੀ। ਅੱਛਾ, ਦੁਸਹਿਰੇ ਵਾਲੇ ਦਿਨ ਕਿ ਹਰ ਰੋਜ਼?
ਤੇ ਜੀ ਨੋ not on Dussehra, जिस दिन उनको अग्नि देनी है शाम को मदिरा देते हैं।
ਜੀ।
ऐसे यहाँ के हम भी देते हैं, यहाँ के पब्लिक आके बहुत देती है, उनकी भी श्रद्धा है। तो बाद में उनको यानी कि थोड़ा असुर जाति ਸੀਗੇ, ਮ- ਮਾਸ ਮੂਸ ਦੇ ਵੀ ਸ਼ੌਕੀਨ ਸੀਗੇ, ਮਦਰਾ ਮਾਸ ਦੇ, ਤੇ ਉਹ ਸਿਰਫ ਅਸੀਂ ਬੱਕਰਾ ਉੱਤੇ ਲੈ ਕੇ ਦੋ ਤਿੰਨ ਬਲੱਡ ਦੀ ਉਹਨਾਂ ਦੇ ਪੰਚ ਅ, ਕੱਟ ਮਾਰ ਕੇ ਉਹਨਾਂ ਦੇ ਹਲਕਾ ਜਿਹਾ ਤੋਂ ਦੋ ਤਿੰਨ ਬੂੰਦਾਂ ਉਹਨਾਂ ਦੇ ਚਰਨਾਂ 'ਚ ਲਗਾ ਕੇ ਅਸੀਂ ਹਲਕੀ ਜੀ ਉੱਤੇ ਉਹਨਾਂ ਦੇ ਪਾਤਰ ਰੱਖਿਆ ਦਾ, ਸਟੈਚੂ ਬਣਿਆ ਦਾ ਬੜਾ ਪੱਕਾ ਜੀ, ਉੱਤੇ ਪਾਤਰ ਛੋਟਾ ਰੱਖਿਆ ਦਾ, ਉੱਥੇ ਕੁਝ ਚੀਜ਼ਾਂ ਰੱਖ ਕੇ ਤੇ ਉੱਥੇ ਉਹਨਾਂ ਨੂੰ ਅਗਨੀ ਇੱਕ ਅ, ਸੂਰਜ ਡੁੱਬਣ ਤੋਂ ਪਹਿਲਾਂ ਜੋ ਪੰਡਤ ਜੀ ਟਾਈਮ ਦਿੰਦੇ ਨੇ ਸਾਨੂੰ, ਐਗਜ਼ੈਕਟ ਉਸ ਟਾਈਮ ਅਸੀਂ ਅਗਨੀ ਦੇ ਦਿੰਦੇ ਹਾਂ ਉਹਨਾਂ ਨੂੰ।
ਜੀ। ਹੂੰ। ਹੂੰ। ਜੀ।
ਤੇ ਇੱਕ ਇੱਕ ਪ੍ਰਥਾ ਰੀਤ ਚੱਲਦੀ ਆ ਰਹੀ ਹੈ, ਉਹਨੂੰ ਅਸੀਂ ਮੰਨਦੇ ਹਾਂ।
ਜੀ। ਜੀ, ਆਹ ਜਿਹੜੀ ਰੀਤ ਹੈ ਸਦੀਆਂ ਤੋਂ ਚੱਲਦੀ ਆ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਸਾਡੇ ਸਾਰਿਆਂ ਅੰਦਰ ਜਿਹੜੇ ਰਾਮ ਜੀ ਜਿੰਨੇ ਗੁਣ ਹੈਗੇ ਕਿ ਆਪਾਂ ਇਹ ਪ੍ਰਥਾ ਜਿਹੜੀ ਚਲਾ ਤਾਂ ਰਹੇ ਆ, ਪਰ ਸਾਡੇ ਅੰਦਰ ਦੀ ਜਿਹੜੀ ਬੁਰਾਈ ਹੈ, ਸਾਡੇ ਅੰਦਰ ਦੀ ਜਿਹੜੀ ਬੁਰਾਈ ਹੈ ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀ।
ਖੁਦ ਰਾਮ ਨਹੀਂ ਅਸੀਂ ਜੀ उससे ਜ਼ਿਆਦਾ ਹੈ ਬੱਚੇ।
ਜੀ।
ਰਾਵਣ 'ਚ ਇੰਨੀ ਬੁਰਾਈਆਂ ਨਹੀਂ ਸੀ ਜਿੰਨੀ ਕਿ ਸਾਡੇ ਸਮਾਜ 'ਚ ਬੈਠ ਚੁੱਕੀਆਂ।
ਬਿਲਕੁਲ।
ਅਸੀਂ ਇਹ ਰੀਤ ਤਾਂ ਅਸੀਂ ਨਿਭਾਈ ਜਾ ਰਹੇ ਹਾਂ, ਆਪਣਾ ਆਪਣੇ ਆਪ ਨੂੰ ਪਿਉਰੀਫਾਈ ਨਹੀਂ ਕਰ ਰਹੇ ਅਸੀਂ।
ਬਿਲਕੁਲ।
ਇਹ ਇਹ ਅਸੀਂ ਜੋ ਪ੍ਰਥਾ ਚੱਲਦੀ ਆ ਰਹੀ ਹੈ ਉਹਨੂੰ ਅਸੀਂ ਬਲਾਈਂਡਲੀ ਕਰ ਰਹੇ ਹਾਂ, ਪ੍ਰੈਕਟੀਕਲੀ ਅਸੀਂ ਆਪ ਨਹੀਂ ਹੈਗੇ।
ਹੂੰ। ਹੂੰ।
ਅਸੀਂ ਉਹ ਬੁਰਾਈ ਨੂੰ ਕਹਿੰਦੇ ਕਿ ਬੁਰਾਈ ਨਹੀਂ ਹੋਈ, ਬੁਰਾਈ ਨੂੰ ਖਤਮ ਕਰ ਦਿੱਤੀ ਅਸੀਂ ਕਰਤੀ, ਪਰ ਸਾਡੇ ਸਮਾਜ 'ਚ ਇੰਨੀ ਬੁਰਾਈ ਬੈਠ ਚੁੱਕੀ ਹੈ, ਇੰਨੀ ਤਾਂ ਉਹ ਰਾਵਣ ਨੇ ਨਹੀਂ ਇਸ ਤਰ੍ਹਾਂ ਦੀ ਹਰਕਤ ਹੋਈਆਂ ਹੋਣਗੀਆਂ, ਐਨ ਉਹਦਾ ਵੀ ਕੋਈ ਅਸੂਲ ਸੀਗਾ ਜ਼ਿੰਦਗੀ ਦਾ ਹੈ ਜੀ, ਯਾਨੀ ਕਿ ਅੱਜ ਕੱਲ੍ਹ ਸਾਡੇ ਸਮਾਜ 'ਚ ਇੰਨੀਆਂ ਹਰਕਤਾਂ ਹੋ ਰਹੀਆਂ, ਸਾਡਾ ਸਮਾਜ ਤਾਂ ਬਿਲਕੁਲ ਬਿਲਕੁਲ ਅਸੀਂ ਗਿਰਾਵਟ ਦੀ ਤਰਫ ਹੋ ਚੁੱਕੇ ਹਾਂ।
ਹੂੰ। ਹੂੰ। ਜੀ। ਬਿਲਕੁਲ। ਬਿਲਕੁਲ। ਸੋ ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੇ ਜਦੋਂ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਦੁਸਹਿਰੇ ਵਾਲੇ ਦਿਨ, ਇੱਕ ਪਾਸੇ ਉਹਨਾਂ ਨੂੰ ਮਦੀਰਾ ਵੀ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਅ, ਬੱਕਰੇ ਨੂੰ ਦੇ ਕੰਨ ਦੇ ਵਿੱਚੋਂ ਬਲੱਡ ਕੱਢ ਕੇ ਉਹਨਾਂ ਨੂੰ ਚੜਾਇਆ ਜਾਂਦਾ ਹੈ।
ਬਲੱਡ जी,
ਪਰ ਰਾਵਣ ਜੀ ਤਾਂ ਬ੍ਰਾਹਮਣ ਸੀਗੇ, ਫਿਰ ਬ੍ਰਾਹਮਣ ਦਾ ਕਿਸ ਤਰੀਕੇ ਨਾਲ ਇਸ
ये वेदों के थे, वो ज्ञान था उनको, पर असुर जाति में उनका पालन पोषण जो हुआ है, असुर जाति असुर जाति का खान पीन ही ऐसी, असुर जाति वो तो मदरा वगैरह खान पीन ही उनका ये था।
ਹੂੰ। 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 ਹੂੰ।
तो ਜਬ ਵੀ ਇਹ ਤਾਂ ਮੁਨੀ ਜਦੋਂ ਅਸੀਂ ਆਪਣੇ ਪਰਿਵਾਰਿਕ ਵੀ ਕਿਸੇ ਦਾ ਸੰਸਕਾਰ ਕਰਨ ਜਾਂਦੇ ਹਾਂ ਤੇ ਉਹਦੇ ਮੂੰਹ 'ਚ ਅ- ਅਗਨੀ ਉਸ ਟਾਈਮ ਦਿੰਦੇ ਆ, ਉਹਦੀ ਜਿਹੜੀ ਥੋੜ੍ਹੀ ਬਹੁਤੀ ਜਿਹੜੀ ਉਹਦੀ ਅ, ਜੋ ਉਹ ਭੋਜਨ ਜੋ ਲੈਂਦੇ ਸੀ ਉਹ ਦਿੱਤਾ ਜਾਂਦਾ ਉਹਨਾਂ ਨੂੰ, ਗੰਗਾ ਜਲ ਵੀ ਪਾਉਂਦੇ ਹਾਂ ਅਸੀਂ, ਉਹ ਵੀ ਪਾਉਂਦੇ ਹਾਂ।
ਹੂੰ।
ਤੇ ਇਸ ਹਿਸਾਬ ਨਾਲ ਕਿ ਉਹ ਮ- ਅਸੁਰ ਜਾਤੀ ਤੋਂ ਸੀਗੇ, ਉਹਨਾਂ ਦੀਆਂ ਇਹ ਚੀਜ਼ਾਂ ਬੜੀਆਂ ਪਿਆਰੀਆਂ ਹੁੰਦੀਆਂ ਇਹਨਾਂ ਦੇ ਖਾਣ ਪਾਨ 'ਚ, ਤੇ ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ।
ਹੂੰ। ਹੂੰ। ਤੇ ਕਦੇ ਕਿਸੇ ਨੇ ਤੁਹਾਨੂੰ ਮਤਲਬ ਕਿ ਇੱਦਾਂ ਕਿਹਾ ਹੈ ਕਿ ਤੁਸੀਂ ਰਾਵਣ ਦੀ ਪੂਜਾ ਕਿਉਂ ਕਰ ਰਹੇ ਹੋ, ਤੁਸੀਂ ਰਾਮ ਜੀ ਨੂੰ ਵੀ ਮੰਨਿਆ ਕਰੋ, ਤੁਸੀਂ ਰਾਵਣ ਹੀ ਰਾਵਣ ਦੀ ਹੀ ਕਿਉਂ ਅੱਗੇ ਜਿਹੜੀ ਹੈ ਸੰਸਥਾ ਜਾਂ ਫਿਰ ਮੰਨ ਲਓ ਪ੍ਰਥਾ ਜਿਹੜੀ ਅੱਗੇ ਚਲਾਈ ਚਲਾਈ ਜਾ ਰਹੇ ਹੋ?
ਉਹਨੇ ਬੇਸਿਕਲੀ ਇਹ ਸ਼੍ਰੀ ਰਾਮ ਮੰਦਿਰ ਬਣਿਆ, ਇਹ ਸਾਡੇ ਬਜ਼ੁਰਗਾਂ ਨੇ ਇਹ ਬਣਾਇਆ। ਉਹ ਵੀ ਕਿਸੇ ਇੱਕ ਸੰਨਿਆਸੀ ਮਿਲਿਆ ਉਹਨਾਂ ਨੂੰ, ਉਹਨਾਂ ਦੇ ਘਰ ਔਲਾਦ ਨਹੀਂ ਸੀ, ਇਹ ਔਲਾਦ ਮੰਗਣ ਗਏ ਸੀ।
ਹੂੰ।
ਉਹਨਾਂ ਨੇ ਕਿਹਾ ਪਹਿਲਾਂ ਜਾ ਕੇ ਆਪਣੇ ਸ਼੍ਰੀ ਰਾਮ ਦਾ ਨਾਂ ਲਓ, ਰਾਮ ਪੂਜਾ ਕਰੋ ਭਗਵਾਨ ਦੀ। ਉਹਨਾਂ ਨੇ ਇੱਥੇ ਕੀਤੀ, ਨਾਲੇ ਲੀਲਾ ਕਰਾਉਂਦੇ ਸੀ।
ਹੂੰ।
ਉਹਨਾਂ ਦੇ ਇਹ ਵੰਸ਼ਜ ਆਏ ਮੁੰਨੀ, ਉਹਨਾਂ ਦੇ ਘਰ ਔਲਾਦ ਮਿਲੀ, ਉਹਨਾਂ ਦੇ ਚਾਰ ਬੇਟੇ ਹੋਏ, ਜਿਹੜੇ ਕਿ ਉਹ ਔਲਾਦ ਉਹ ਸੀਕੁਐਂਸ ਅੱਗੇ ਚੱਲਦੀ ਆ ਰਹੀ ਹੈ।
ਹੂੰ। ਹੂੰ। ਹੂੰ।
ਅਸੀਂ ਸੱਤਵੀਂ ਪੀੜ੍ਹੀ 'ਚ ਹੈ, ਉਸੇ ਚਾਰ ਅ, ਭਰਾਵਾਂ ਦੀ ਚਾਰ ਬੱਚਿਆਂ ਦੀ ਸੀਕੁਐਂਸ ਅੱਗੇ ਸਾਡੀ ਫੈਮਿਲੀ 'ਚ ਅੱਗੇ ਕਾਫੀ ਇਹ ਰੀਤ ਚੱਲਦੀ ਆ ਰਹੀ ਹੈ ਔਰ ਉਸ ਚੀਜ਼ ਨੂੰ ਅਸੀਂ ਮੰਨ ਰਹੇ ਹਾਂ।
ਹੂੰ। ਜੀ।
ਰਾਵਣ ਦਾ ਉਹਨਾਂ ਨੇ ਸਟੈਚੂ ਇੱਥੇ ਪਹਿਲਾਂ ਸ਼ਾਇਦ ਸੁਣਦੇ ਸੀ, ਬਜ਼ੁਰਗਾਂ ਨੇ ਜੋ ਦੱਸਿਆ ਕਿ ਇਹ ਲੱਠੇ ਦਾ ਅ, ਅ, ਕੋਈ ਕੱਪੜੇ ਦਾ ਉਹ ਪੁਤਲਾ ਬਣਾ ਕੇ ਜਲਾਉਂਦੇ ਸੀ।
ਹੂੰ
ਬਾਅਦ ਚ ਉਹਨਾਂ ਨੇ ਥੋੜਾ ਵਿਧੀਪੂਰਵਕ ਉਹਨਾਂ ਨੇ ਸੋਚਿਆ ਕਿ ਵੀ ਆਉਣ ਵਾਲੇ ਟਾਈਮ 'ਚ ਇਹ ਬੱਚੇ ਸਾਡੇ ਇਹ ਚੀਜ਼ਾਂ ਪ੍ਰੋਵਾਈਡ ਕਰ ਸਕਣਗੇ ਕਿ ਨਹੀਂ।
ਹੂੰ
ਉਹਨਾਂ ਨੇ ਵਿਧੀਪੂਰਵਕ ਇੱਥੇ ਅ, ਰਾਵਣ ਦੀ ਅ, ਮੂਰਤੀ ਦੀ ਸਥਾਪਨਾ ਕੀਤੀ ਤੇ ਉਸੇ ਪੂਰੇ ਤਰੀਕੇ ਤੌਰ ਤਰੀਕੇ ਨਾਲ ਉਹਨਾਂ ਦਾ।
ਹੂੰ ਹੂੰ
ਔਰ ਬਾਕੀ ਰਹੀ ਗੱਲ, ਇਸ ਪੂਰਾ ਸ਼ਹਿਰ ਇਹ ਇਹਨਾਂ ਨੂੰ ਆਪਣਾ ਇਹ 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 ਪਹਿਰੇਦਾਰ ਸਮਝਦਾ ਹੈ।
ਹੂੰ ਹੂੰ
ਇੱਥੇ ਸਵੇਰੇ ਤੁਸੀਂ ਜਦੋਂ ਦੁਸਹਿਰਾ ਆਉਂਦਾ, ਸਵੇਰੇ ਚਾਰ ਵਜੇ ਤੋਂ ਲਾਈਨ ਦਸ਼ਾਨੰਦ ਦੇ ਉੱਥੇ ਚਰਨਾਂ 'ਚ ਲੋਕ ਆ ਕੇ ਜੌਂ ਚੜਾਉਂਦੇ ਨੇ, ਮੱਥਾ ਟੇਕਦੇ ਨੇ ਤੇ ਇਹ ਪੂਰਾ ਦੁਸਹਿਰੇ 'ਚ ਇੰਨਾ ਇਹ ਮੇਲਾ ਭਰਦਾ ਹੈ ਔਰ ਭਗਵਾਨ ਰਾਮ ਦੀ ਤਾਂ ਪੂਜਾ ਕਰਦੇ ਕਰਦੇ, ਕਿਉਂਕਿ ਇਹ ਵੰਸ਼ਜ ਮੰਦਰ ਇਹ ਇਹ ਸ਼੍ਰੀ ਰਾਮ ਮੰਦਰ ਬਣਿਆ।
ਹੂੰ
ਉਹਨਾਂ ਦੀ ਬੇਟੇ ਉਸ ਤਰ੍ਹਾਂ ਹੀ ਜੇ ਪਹਿਲਾਂ ਜੋਤ ਬੱਤੀ ਅ, ਸ਼੍ਰੀ ਰਾਮਚੰਦਰ ਜੀ ਦੀ ਹੁੰਦੀ ਹੈ।
ਜੀ।
ਇੱਥੇ ਇਹਨਾਂ ਦੀ ਪੂਜਾ ਕਰਦੇ ਆ, ਪੂਰੇ ਪੰਡਤ ਜੀ ਆ ਕੇ ਤੇ ਹਵਨ ਕਰਦੇ ਨੇ। ਇਹਨਾਂ ਦੀ ਪੂਜਾ ਤੋਂ ਬਾਅਦ ਸੁਬਾਹ ਯਾਨੀ ਕਿ ਇਹਨਾਂ ਦੀ ਪੂਜਾ ਹੁੰਦੀ ਹੈ, ਸ਼ਾਮ ਨੂੰ ਇੱਥੋਂ ਹੀ ਅਸੀਂ ਉਹਨਾਂ ਦੀ ਧੂਪ ਜੋਤ ਲੈ ਕੇ ਤੇ ਉਸ ਨਾਲ ਜਾ ਕੇ ਰਾਵਣ ਦੀ ਥੋੜੀ ਪੂਜਾ ਕਰਦੇ ਹਾਂ ਜੀ।
ਹੂੰ ਹੂੰ
ਉੱਥੇ ਬਕਾਇਦਾ ਅ, ਲੋਕਾਂ ਨੂੰ ਪ੍ਰਸ਼ਾਦ ਦਿੱਤਾ ਦਿੱਤਾ ਜਾਂਦਾ ਹੈ, ਜੋ ਉਹਨਾਂ ਨੇ ਸੋਚਿਆ ਕਿ ਵੀ ਆਉਣ ਵਾਲੇ ਟਾਈਮ 'ਚ ਇਹ ਬੱਚੇ ਸਾਡੇ ਇਹ ਚੀਜ਼ਾਂ ਪ੍ਰੋਵਾਈਡ ਕਰ ਸਕਣਗੇ ਕਿ ਨਹੀਂ।
ਹੂੰ
ਉਹਨਾਂ ਨੇ ਵਿਧੀਪੂਰਵਕ ਇੱਥੇ ਅ, ਰਾਵਣ ਦੀ ਅ, ਮੂਰਤੀ ਦੀ ਸਥਾਪਨਾ ਕੀਤੀ ਤੇ ਉਸੇ ਪੂਰੇ ਤਰੀਕੇ ਤੌਰ ਤਰੀਕੇ ਨਾਲ ਉਹਨਾਂ ਦਾ।
ਹੂੰ ਹੂੰ
ਔਰ ਬਾਕੀ ਰਹੀ ਗੱਲ, ਇਸ ਪੂਰਾ ਸ਼ਹਿਰ ਇਹ ਇਹਨਾਂ ਨੂੰ ਆਪਣਾ ਇਹ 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 ਪਹਿਰੇਦਾਰ ਸਮਝਦਾ ਹੈ।
ਹੂੰ ਹੂੰ
ਇੱਥੇ ਸਵੇਰੇ ਤੁਸੀਂ ਜਦੋਂ ਦੁਸਹਿਰਾ ਆਉਂਦਾ, ਸਵੇਰੇ ਚਾਰ ਵਜੇ ਤੋਂ ਲਾਈਨ ਦਸ਼ਾਨੰਦ ਦੇ ਉੱਥੇ ਚਰਨਾਂ 'ਚ ਲੋਕ ਆ ਕੇ ਜੌਂ ਚੜਾਉਂਦੇ ਨੇ, ਮੱਥਾ ਟੇਕਦੇ ਨੇ ਤੇ ਇਹ ਪੂਰਾ ਦੁਸਹਿਰੇ 'ਚ ਇੰਨਾ ਇਹ ਮੇਲਾ ਭਰਦਾ ਹੈ ਔਰ ਭਗਵਾਨ ਰਾਮ ਦੀ ਤਾਂ ਪੂਜਾ ਕਰਦੇ ਕਰਦੇ, ਕਿਉਂਕਿ ਇਹ ਵੰਸ਼ਜ ਮੰਦਰ ਇਹ ਇਹ ਸ਼੍ਰੀ ਰਾਮ ਮੰਦਰ ਬਣਿਆ।
ਹੂੰ
एक दो बार हुआ, एक टाइम इसका हमसे च- यानी कि थोड़ा डिले हुआ ਤੇ ਇਹ ਇਹ ਅਨਿਸ਼ਟ ਸਾਡੇ ਪਰਿਵਾਰ 'ਚ ਘਟਨਾ ਘਟੀਆਂ ਨੇ।
ਹੂੰ ਹੂੰ
ਇਸ ਕਰਕੇ ਇਹਦਾ ਅਸੀਂ ਬੜਾ ਖਾਸ ਧਿਆਨ ਰੱਖਦੇ ਹਾਂ।
ਹੂੰ
ਪੰਡਿਤ ਜੀ ਨੂੰ ਬਕਾਇਦਾ ਬੁਲਾ ਕੇ, ਪੰਡਿਤ ਜੀ ਵੀ ਉੱਥੇ ਹੀ ਹੁੰਦੇ ਨੇ ਤੇ ਅਗਨੀ ਦਿੰਦੇ ਹਾਂ ਔਰ ਸਾਡੇ ਪਰਿਵਾਰ ਦੀ ਰੀਤ ਚੱਲਦੀ ਆ ਰਹੀ।
ਹੂੰ ਰਾਵਣ ਦੀ ਮੂਰਤੀ ਜਿਹੜੀ ਬਣੀ ਹੋਈ ਹੈ, ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਇਹ ਦੇਖੋ ਬੱਚੇ, ਇਹ ਹੈ ਕਿ ਜੋ ਸਾਡੇ ਅਸੀਂ ਬਜ਼ੁਰਗਾਂ ਦੇ ਉਹਦੇ ਚ ਰਿਕਾਰਡ 'ਚ ਇਹ ਮੈਨੂੰ ਲੱਗ ਇਹ ਤਕਰੀਬਨ ਅਠਾਰਾਂ ਸੌ ਪੈਂਤੀ ਤੋਂ, ਸ਼ਾਇਦ ਪੈਂਤੀ ਜਾਂ ਸੈਂਤੀ ਤੋਂ, ਕਿਉਂਕਿ ਮੰਦਰ ਅਠਾਰਾਂ ਸੌ ਤੇਤੀ ਦਾ ਹੈ।
ਅੱਛਾ।
ਇਹ ਅ, ਅ, ਲਿਪੀ 'ਚ ਲਿਖਿਆ ਦਾ ਹੈ, ਅ, ਦੂਸਰੀ ਯਾਨੀ ਕਿ ਅ, ਉੱਤੇ ਪਲੇਟ ਲੱਗੀ ਦੀ ਹੈ ਜੀ।
ਡੇਢ ਸੌ ਸਾਲ ਬਾਅਦ ਕਿਆ ਹੋਵੇ।
ਹਾਂਜੀ, ਕਿਉਂਕਿ ਐਸਾ ਹੈ, ਇਹ ਅ, ਯਾਨੀ ਕਿ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ ਜੀ।
ਹੂੰ
ਅਸੀਂ ਸਮ ਅਸੀਂ ਜੋ ਉਹ ਪੂਜਨ ਕਰਦੇ ਹਾਂ, ਕਈ ਕਹਿੰਦੇ ਜੀ ਇਹ ਰਾਵਣ ਨੂੰ ਇੱਥੇ ਪਰ ਪਰਮਾਨੈਂਟ ਰਾਵਣ ਦਾ ਇੱਥੇ ਅ, ਮੂਰਤੀ ਬਣੀ ਹੈ, ਸਾਡੇ ਇੱਥੇ ਡਿਵੈਲਪਮੈਂਟ ਨਹੀਂ ਹੋਈ।
ਹੂੰ
ਕੁਛ ਐਸੇ ਲੋਕ ਪਿਆਰੇ ਉਹਨਾਂ ਦੇ ਭਗਤ ਨੇ, ਉਹ ਕਹਿੰਦੇ ਜੀ ਇਹ ਸਾਡਾ ਪਹਿਰੇਦਾਰ ਹੈ, ਇੱਥੇ ਦੀਆਂ ਈਵਲ ਯਾਨੀ ਕਿ ਬੁਰਾਈਆਂ ਇੱਥੇ ਅੰਦਰ ਨਹੀਂ ਆਉਂਦੀਆਂ। ਤੇ ਕੁਛ ਲੋਕਾਂ ਨੇ, ਸ਼ਰਾਰਤੀ ਤਬਕਾ ਨੇ ਬੜੀ ਅਸੀਂ ਸ਼ਾਇਦ ਅ, ਕਾਫੀ ਪੁਰਾਣੀ ਗੱਲ ਹੈ ਘਟਨਾ। ਉਦੋਂ ਅ, ਇੰਦਰਾ ਜੀ ਪ੍ਰਾਈਮ ਮਿਨਿਸਟਰ ਸੀ, ਗਿਆਨੀ ਜੈਲ ਸਿੰਘ ਜੀ ਪ੍ਰੈਜ਼ੀਡੈਂਟ ਸੀ।
ਜੀ।
ਤੇ ਇਸ ਅ, ਦੁਸਹਿਰੇ ਵਾਲੇ ਦਿਨ ਹੀ ਰਾਤ ਨੂੰ ਕਿਸੇ ਥੋੜੇ ਸਵਾਰ ਕੇ ਟਰੈਕਟਰ ਨਾਲ ਰੱਸਾ ਬੰਨ੍ਹ ਕੇ ਇਹ ਮੂਰਤੀ ਨੂੰ ਗਿਰਾ ਡੈਮੇਜ ਕੀਤਾ ਗਿਆ, ਅੱਪਰ ਪੋਰਸ਼ਨ ਗੇਰਿਆ ਗਿਆ।
ਹਾਂ।
ਕਾਫੀ ਹਲਚਲ ਹੋਈ ਕਿਉਂਕਿ ਇਹ ਬੜੀ ਧਾਰਮਿਕ ਆਸਥਾ ਨੂੰ ਚੋਟ ਸੀ ਤੇ ਇਹਦੇ ਇੰਨਾ ਰਿਐਕਸ਼ਨ ਹੋਇਆ ਇਸ ਚੀਜ਼ ਦਾ, ਈਵਨ ਸ਼੍ਰੀ ਲੰਕਾ ਤੱਕ ਇਸ ਚੀਜ਼ ਨੂੰ ਬੇਟੇ ਉਹਨਾਂ ਨੇ ਬੜਾ ਇਹਨੂੰ ਸੀਰੀਅਸ ਲਿੱਤਾ ਕਿ ਇਹ ਚੀਜ਼ ਇਹ ਕਿਸ ਤਰ੍ਹਾਂ ਹੋਈ ਹੈ। ਤੇ ਉਦੋਂ ਪ੍ਰੈਜ਼ੀਡੈਂਟ ਸੀਗੇ ਗਿਆਨੀ ਜੈਲ ਸਿੰਘ ਜੀ, ਇੰਦਰਾ ਜੀ ਨੇ ਰਾਤੋਂ ਰਾਤ ਇਹ ਚੀਜ਼ ਦੀ ਮੂਰਤੀ, ਔਰ ਉਹ ਜਿਨ੍ਹਾਂ ਨੇ ਇਹ ਚੀਜ਼ ਇਹ ਕੀਤਾ, ਜਿਨ੍ਹਾਂ ਨੇ ਕੀਤਾ ਉਹਨੇ ਉਹਨਾਂ ਦੇ ਘਰ ਬੜਾ ਅਨਿਸ਼ਟ ਹੋਇਆ कि ये भी एक बड़े ज्ञाता थे, दे- वेदों के ज्ञाता थे। भगवान शंकर बाबा के तो इतने ये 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 इतने अ, कहते अ, पुजारी थे, अपने शीश तक इन्होंने उनको अर्पित कर दिए थे।
ਬਿਲਕੁਲ।
तो इनका यही है बेटे, ये लोग पहले श्री राम जी को माथा टेकते हैं लोग जाके, बाद में जाते ये रावण के भी माथा टेक के जाते हैं। ਵਰਗਾ ਇੱਕ ਓਬੀਡੀਐਂਟ ਬੇਟਾ ਨਹੀਂ ਹੋਇਆ, ਉਹਨਾਂ ਵਰਗਾ ਇੱਕ ਲਵਿੰਗ ਬ੍ਰਦਰ ਨਹੀਂ ਹੋਇਆ, ਉਹਨਾਂ ਵਰਗਾ ਲਵਿੰਗ ਫਰੈਂਡ ਨਹੀਂ ਹੋਇਆ।
ਤੁਹਾਨੂੰ ਅੱਗੇ ਕਦੇ ਕਿਸੇ ਨੇ ਇਦਾਂ ਕਿਹਾ ਕਿ ਲੋਕੀ ਤਾਂ ਰਾਮ ਜੀ ਦੀ ਪੂਜਾ ਕਰਦੇ, ਤੁਸੀਂ ਰਾਵਣ ਨੂੰ ਕਿਉਂ ਮੰਨਦੇ ਹੋ?
जी, क्रिटिसाइज करते हैं लोग।
ਹਾਂ।
करते हैं।
हाँ।
हर टाइप के अपने अपने विचार हैं।